ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਮੈਂ ਨਾ 2 ਦਿਨ ਪਹਿਲਾਂ ਵੀਡੀਓ ਪਾਈ ਤੀ ਮੋਟਰ ਪਰ ਨਾ, ਬੂਟੇ ਲਾਏ ਆਪਾਂ ਨੇ, ਆਹ ਫਲਾਂ ਵਾਲੇ ਬੂਟੇ ਲਾਏ ਇੱਥੇ ਆਹ। ਤੇ ਮੈਨੂੰ ਕਮੈਂਟ ਮੈਸੇਜ ਬਹੁਤ ਆਏ। ਉਹ ਵੀ ਸਾਰੀ ਗੱਲਬਾਤ ਦੱਸੂਗਾ ਵੀ ਕਿਆ ਚੱਕਰ ਹੋਇਆ। ਉਹ ਨਾ ਗੱਲ ਇਹ ਹੋਈ ਵੀ ਜਿੱਦਾਂ ਹੁਣ ਮੈਂ ਇੱਥੇ ਕੀਨੂ, ਉਹ ਸਾਡੇ ਇੱਧਰ ਜਿਹੜੀ ਸਾਡੀ ਇੱਧਰਲੀ ਬੋਲੀ ਆ, ਕਹਿੰਦਾ ਤੁਸੀਂ ਧੁੱਪ ਨੂੰ ਧੁੱਪਾਂ ਕਹਿੰਦੇ ਆ। ਤੇ ਫਿਰ ਕੀ ਹੋ ਗਿਆ ਯਾਰ, ਕੰਨਾ ਉਹਦੇ ਦਾ ਫਰਕ ਹੈ ਮਾੜਾ ਜਿਹਾ। ਕੀਨੂ, ਉਹ ਕਹਿੰਦੇ ਕੀਨੂ ਹੁੰਦਾ ਕੱਕੇ ਨੂੰ ਸਿਹਾਰੀ, ਮੈਂ ਕੱਕੇ ਨੂੰ ਬਿਹਾਰੀ ਪਾ ਦਿੱਤੀ। ਕੀ ਨੂੰ, ਉਹ ਕੱਕੇ ਨੂੰ ਇਦਾਂ ਮਾੜਾ ਮੋਟਾ ਫਰਕ ਜਿਹਾ ਹੁੰਦਾ। ਕਹਿੰਦੇ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਆ ਲਓ ਇੱਧਰ ਤੁਹਾਨੂੰ ਸਾਰੇ ਦਿਖਾਉਂਦਾ ਮੈਂ ਬੂਟੇ। ਫਿਰ ਪਾਣੀ ਪੂਣੀ ਪਾ ਤਾ ਆਪਾਂ ਨੇ ਤੇ ਲਾ ਤਾ। ਘਰ ਤੋਂ ਫੋਨ, ਬਾਅਦ ਚ ਕਰਦਾ ਗੱਲ ਤੁਹਾਡੇ ਨਾਲ। ਤੇ ਪਾਣੀ ਪਾ ਤਾ, ਹੁਣ ਆਊਗਾ ਇੱਕ ਅੱਧੇ ਦਿਨ ਚ ਉਹ, ਫਿਰ ਦੇਖ ਕੇ ਜਾਊਗਾ। ਉਹ ਯਾਰ ਬੂਟੇ ਹੁਣ ਮੈਨੂੰ ਉਹਦੀ ਸਮਝ ਨਹੀਂ ਲੱਗੀ ਹੈਗੀ, ਜਿੱਦਾਂ ਹੁਣ ਇੱਥੇ ਦਾ ਆਹ ਕਿੱਦਾਂ ਵਧੂਗਾ ਉੱਪਰ ਨੂੰ ਇਹ, ਕਿੱਦਾਂ ਹੁਣ ਉੱਪਰ ਜਿਹੜੇ ਮੇਨ ਉੱਪਰ ਵਧਣ ਵਾਲਾ ਪਾਰਟ ਆ ਇਹ, ਇਹ ਮੈਨੂੰ ਉਹਦਾ ਲੱਗਦਾ ਯਾਰ, ਇਹ ਪਤਾ ਨਹੀਂ ਕਾਹਦਾ ਯਾਰ, ਮਸੰਮੀ ਦਾ ਪਤਾ ਨਹੀਂ ਕਾਹਦਾ, ਜੇ ਤਾਂ ਹੁਣ ਲੱਗੇ ਦੀ ਪਤਾ ਲੱਗੂ। ਅੱਧੇ ਬੂਟੇ ਤਾਂ ਮੈਨੂੰ ਪਤਾ ਹੀ ਨਹੀਂ ਹੈ ਕਾਹਦੇ ਕਾਹਦੇ ਆ ਇਹ। ਆਹ ਕਹਿੰਦਾ ਕਾਲਾ ਅਮਰੂਦ ਆ, ਇਹ ਵੀ ਹੁਣ ਲੱਗੇ ਦੀ ਪਤਾ ਲੱਗੂ। ਕਹਿੰਦਾ ਇਹਨੂੰ ਕਾਲੇ ਅਮਰੂਦ ਲੱਗਦੇ ਆ, ਇਹ ਵੀ ਲੱਗੇ ਦੀ ਪਤਾ ਲੱਗੂਗਾ ਵੀ ਕਾਲੇ ਅਮਰੂਦ ਕਿਹੜੇ ਹੁੰਦੇ ਆ। ਬਾਕੀ ਹੁਣ ਪਿਆਜ਼ ਦੀ, ਲਸਣ ਦੀ ਆਪਾਂ ਨੇ ਗੁਡਾਈ ਕਰਨੀ ਇਹਦੀ ਸਾਰੇ ਦੀ। ਕੱਲ੍ਹ ਨੂੰ ਸਾਰੇ ਮੁੰਡੇ ਇਕੱਠੇ ਹੋਣ, ਕੱਲ੍ਹ ਨੂੰ ਮੈਚ ਹੈ ਤੇ ਸਾਰੇ ਕੱਲ੍ਹ ਨੂੰ ਬੁਲਾਏ ਆ। ਮੈਂ ਕਿਹਾ ਪਹਿਲੇ ਟਾਈਮ ਦੇ ਵਿੱਚ ਇੱਕ ਤਾਂ ਰੰਗ ਕਰਦੇ ਇੱਥੇ ਪਹਿਲਾਂ, ਇਹਨਾਂ ਨੂੰ ਰੰਗ ਕਰਨਾ, ਇਹਨੂੰ ਰੈੱਡ ਰੰਗ ਕਰਨਾ ਵੀ ਘੰਟੇ ਕੁ ਦੀ ਕੰਮ, ਐਡਾ ਬੜਾ ਕੰਮ ਤਾਂ ਹੈ ਨਹੀਂ, ਹੈ ਨਾ। ਇੱਥੇ ਅਸੀਂ ਗੱਭੇ ਛਤਰੀ ਲਾਉਣ ਦੀ ਸੋਚ ਰਹੇ ਹਾਂ। ਇੱਥੇ ਗੱਭੇ ਜੇ ਇੱਥੇ ਛਤਰੀ ਲੱਗੂਗੀ, ਉਹ ਉੱਥੇ ਆਪਣਾ ਉਹ ਬਣੂਗਾ, ਚੁੱਲ੍ਹਾ ਬਣੂਗਾ। ਉਹਨੂੰ ਮੈਂ ਐਂ ਗੱਲਬਾਤ ਚੱਲਦੀ ਸੀ ਸਾਡੀ ਵੀ ਜਿਹੜਾ ਚੁੱਲ੍ਹਾ ਬਣਾਉਣਾ ਏ, ਉਹ ਖੜ੍ਹ ਕੇ ਬਣਾਈਏ ਵੀ ਬੈਠਣ, ਉੱਠ ਕੇ ਬੈਠਣ ਨਾਲੋਂ ਵੀ ਖੜ੍ਹ ਕੇ ਬਣਾਈ, ਜਿੱਦਾਂ ਖੜ੍ਹ ਕੇ ਚੀਜ਼ ਬਣਾਈ, ਜਿੱਦਾਂ ਆਪਣੇ ਹੋਟਲਾਂ ਦੇ ਵਿੱਚ, ਜਿੱਦਾਂ ਮੈਂ ਰੈਸਟੋਰੈਂਟ 'ਚ ਕੰਮ ਕਰਦਾ ਤਾਂ ਬੈਠਣੇ ਵੀ ਜਿੱਦਾਂ ਹੁਣ ਘਰਾਂ ਆਪਣਾ ਗੈਸ ਵਾਲਾ ਚੁੱਲ੍ਹਾ ਹੁੰਦਾ, ਉੱਪਰ ਖੜ੍ਹ ਕੇ ਉੱਪਰ ਲਾ ਕੇ ਉੱਦਾਂ ਬਣਾਉਣ ਦੀ ਸਲਾਹ ਮੇਰੀ ਇੱਥੇ ਵੀ ਕਿ ਜਿਹੜਾ ਇੱਥੇ ਕਿਚਨ ਵਾਲਾ ਚੁੱਲ੍ਹਾ ਬਣਾਈ, ਕਦੇ ਖਾਣੇ ਪੀਣੇ ਦੀ ਵੀਡੀਓ ਬਣਾਈਏ। ਤੁਸੀਂ ਮੈਨੂੰ ਅੱਜ ਦੱਸਿਓ ਫਿਰ ਕਮੈਂਟ ਦੇ ਵਿੱਚ, ਇੱਕ ਦੋ ਖਾਣੇ ਵਾਲੀ ਵੀਡੀਓ ਆਵੇ ਜਾਂ ਨਾ ਆਵੇ। ਇੱਕ ਦੋ ਦਿਨ ਦੇ ਹੈਗੇ ਮੇਰੇ ਪਲਾਨ। ਇੱਕ ਪਾਈ ਸੀ ਪਿੱਛੋਂ ਵੀਡੀਓ ਮੈਂ, ਵੀਡੀਓ ਪਾਈ ਤੀ ਮੈਂ, ਤੇ ਮੈਨੂੰ ਕਹਿੰਦੇ ਉਹਦੀ ਡਾਕਟਰ ਦੀ ਕਾਪੀ ਕੀਤੀ ਆ। ਤੇ ਉਹ ਡਾਕਟਰ ਨੇ ਕਹਿੰਦਾ ਜਿਹੜਾ ਕਿੱਦਾਂ ਸੀ ਇਹ, without zero oil cooking, zero oil, ਇੱਧਰ ਦਿਖਾਉਂਦਾ ਤੁਹਾਨੂੰ ਮੈਂ ਵੀ ਜ਼ੀਰੋ ਆਇਲ ਕੁਕਿੰਗ ਦੀ ਨਾ ਮੈਂ ਵੀਡੀਓ ਬਣਾਈ ਤੀ ਮੈਂ, ਤੇ ਉਹ ਕਹਿੰਦੇ ਕਿਸੇ ਪਤਾ ਨਹੀਂ ਕਿਹੜੇ ਡਾਕਟਰ ਦੀ ਕਾਪੀ ਕਰਕੇ ਤਾਂ ਬਣਾਤੀ ਵੀਰੇ, ਉਹ ਹਿੰਦੀ 'ਚ, ਸਾਡੇ ਵਾਲਾ ਕੰਟੈਂਟ ਪੰਜਾਬੀ 'ਚ। ਫਿਰ ਮੇਰੀ ਇੱਕ ਚੀਜ਼ ਇਹ ਵੀ ਹੁੰਦੀ ਆ ਕਈ ਵਾਰ ਨਾ ਨੈੱਟ ਦੇ ਉੱਪਰ ਫੇਕ ਚੀਜ਼ਾਂ ਪਾਈਆਂ ਹੁੰਦੀਆਂ ਬਹੁਤ ਜ਼ਿਆਦਾ, ਵੀ ਦਿਖਾਉਂਦੇ ਕੁਛ ਹੈ ਤੇ ਕਰਦੇ ਕੁਛ ਹੈ। ਜਿੱਦਾਂ ਹੁਣ ਸ਼ਾਇਦ ਹੁਣ ਬਾਅਦ ਵਿੱਚ ਤੇਲ ਏ ਪਾ ਲਿਆ ਹੋਵੇ, ਪਰਦਾ ਸਾਫ਼ ਉਹ ਤਾਂ ਹੋ ਗਿਆ ਵੀ ਇੱਦਾਂ ਹੋ ਸਕਦਾ। ਜਿੱਦਾਂ ਉਹਨੇ ਬਗੈਰ ਤੇਲ ਤੋਂ, ਜਿੱਦਾਂ ਪਹਿਲਾਂ ਜੀਰਾ ਭੁੰਨ ਲਿਆ ਉਹਨੇ, ਫਿਰ ਥੋੜ੍ਹਾ ਜਿਹਾ ਪਿਆਜ਼ ਪਾ ਦਿੱਤਾ, ਪਿਆਜ਼ ਦੇ ਬਾਅਦ ਫਿਰ ਟਮਾਟਰ ਪਾ ਦਿੱਤੇ, ਉਹ ਫਿਰ ਜਦੋਂ ਐਨ ਪੂਰਾ ਹੋ ਗਿਆ, ਫਿਰ ਹਲਦੀ, ਗਰਮ ਮਸਾਲਾ, ਨਮਕ ਜਿੰਨਾ ਆਪਣੀ ਲੋੜ ਹੈ। ਫਿਰ ਉਹਨੂੰ ਹਿਲਾਇਆ ਫਿਰ ਚੰਗੀ ਤਰ੍ਹਾਂ ਵੀ ਹਲਦੀ ਭੁੰਨ ਹੋ ਜਾਵੇ। ਉਸ ਤੋਂ ਬਾਅਦ ਫਿਰ ਉਹਨੂੰ ਥੋੜ੍ਹਾ ਜਿਹਾ ਪਾਣੀ ਪਾਇਆ, ਜਿਵੇਂ ਐਨ ਪੂਰਾ ਤੜਕੇ ਵਰਗੀ ਹੋ ਗਿਆ। ਦੇਖੋ, ਜਿੰਨੀਆਂ ਗੱਲਾਂ ਹੋ ਜਾਂਦੀਆਂ ਉਨੀਆਂ ਹੋ ਹੀ ਜਾਂਦੀਆਂ। ਹਰੇਕ ਹੀ ਬੰਦਾ, ਕੋਈ ਕਹਿੰਦਾ ਤੇਲ ਖਾਣਾ ਚਾਹੀਦਾ, ਕੋਈ ਨਹੀਂ ਖਾਣਾ ਚਾਹੀਦਾ, ਤੜਕਾ ਐਂ ਲਾਉਣਾ ਚਾਹੀਦਾ। ਇੱਕ ਦਾ ਬਿਆਨ ਆਇਆ, ਕਹਿੰਦਾ ਤੁਸੀਂ ਜਿਹੜਾ ਤੜਕਾ ਭੁੰਨਦੇ, ਉਹਦੇ ਵਿੱਚ ਸਾਰੇ ਚੀਜ਼ਾਂ ਹੀ ਭੁੰਨ ਦਿੰਦੇ ਆ, ਵੀ ਕੁਛ ਰਹੇ ਨਹੀਂ ਜਾਂਦਾ ਤੁਹਾਡੇ ਕੋਲ ਤਾਂ, ਤੁਹਾਡੇ ਕੋਲ ਤਾਂ ਘਾਹ ਫੂਸ ਆਉਂਦਾ। ਤੇ ਲੈ ਭਾਈ, ਅੱਜੇ ਬੰਦਾ ਆਇਆ ਤਾ ਮੇਰੇ ਕੋਲ, ਮੈਨੂੰ ਕਹਿੰਦਾ ਸੀ, ਕਹਿੰਦਾ ਲੈ ਵੀ ਮੇਰੇ ਕੋਲ, ਕਹਿੰਦਾ ਮੇਥੇ ਖਤਮ ਹੋ ਗਏ, ਤੇਰੇ ਕੋਲ ਇੱਥੇ ਆ ਗਏ। ਮੈਂ ਕਿਹਾ ਮੇਰੇ ਕੋਲ ਵਾਧੂ ਮੇਥੇ ਹੁਣ, ਜਿੰਨੇ ਮਰਜ਼ੀ ਖਾਓ। ਮੈਂ ਕਿਹਾ ਆਹ ਜਿਹੜੀ ਤੈਨੂੰ ਮੇਥੀ ਲਾਈ ਹੈ ਨਾ, ਇਹ ਮੇਥੀ ਇਹ ਸਾਰੀ ਸੁਕਾ ਕੇ ਬਾਹਰਲੇ ਮੁਲਕ ਜਾਣੀ ਹੈ, ਨਾਰਵੇ। ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਤਾਂ, ਕਹਿੰਦੇ ਮੇਥੀ ਪਿਛਲੀ ਵਾਰ ਦਿੱਤੀ ਤੇ ਉਹਨਾਂ ਨੂੰ ਮੈਂ। ਆਹ ਸਾਰੇ ਬੂਟੇ ਲੱਗੇ ਤੇ ਬੂਰ ਵੀ ਆ ਗਿਆ, ਦੇਖੋ। ਇਹਦੀ ਗ੍ਰਾਫਟਿੰਗ ਹੋਈ ਹੋਈ ਹੈ ਬੂਟੇ ਦੀ, ਇਹਦੀ ਥੱਲੇ ਤੇ ਲੱਗਿਆ, ਦੂਜਾ ਪਾਇਆ ਵਿੱਚ। ਆਹ ਸਿਉਂਕ ਲੱਗ ਗਈ ਇਹਨੂੰ, ਕਰਨਾ ਪੈਣਾ ਸਪਰੇਅ ਜੀ ਇਹਨੂੰ। ਚੱਲ, ਆਪਾਂ ਗਰੰਟੀ 'ਚ ਲੱਤੇ ਹੋਏ ਉਹਦੇ, ਉਹਨੂੰ ਵੀ ਆ ਗਿਆ ਬੂਰ ਅੱਗੇ। ਪਾਲਕ ਵੀ ਆਪਣੀ ਹੋ ਗਈ। ਇਹਦੀ ਬੜੀ ਜਦੋਂ ਮੈਂ ਲਾਈ ਤੇ ਨਾ ਪਾਲਕ, ਮੇਥੀ, ਧਨੀਆ ਲਾਏ ਸੀ। ਹੁਣ ਤਾਂ ਦੂਜੇ ਬੂਟੇ ਲੱਗਦੇ ਕਹਿੰਦੇ ਹੋਰ ਜਿਹੜੇ ਅੱਜ ਕੱਲ੍ਹ ਹੁਣ ਤਾਂ ਲੱਗਣੇ ਭਿੰਡੀਆਂ ਤੇ ਅੱਜ ਜਾਂ ਕੱਲ੍ਹ ਨੂੰ ਲੈ ਕੇ ਆਉਂਦਾ ਸਾਰਾ। ਮੇਰੇ ਘਰਾਂ ਵੀ ਬੇਲਾਂ ਲਾਤੀਆਂ ਮੈਂ, ਬੀਜ ਵੀ ਲਿਆਂਦੇ ਪਏ ਮੇਰੇ ਕੋਲ, ਉਹ ਵੀ ਲਾਉਂਦੇ ਆ। ਤੇ ਸਾਈਡਾਂ ਪਰ ਆਪਾਂ ਨੇ ਸਾਈਡਾਂ ਸਾਈਡਾਂ ਪਰ ਲਾ ਦੇਣੇ, ਜਿੱਦਾਂ ਹੁਣ ਇੱਥੇ ਤੇ ਨਾ ਬੇਲਾਂ ਐਂ ਚੜ੍ਹਾ ਦੇਣੀ ਇਹਦੇ ਉੱਪਰ ਨੂੰ। ਇਹਨਾਂ ਆਹ ਜਾਲੀਆਂ ਲਾਉਣ ਦਾ ਮੇਰਾ ਇਹ ਵੀ ਕਾਰਨ ਸੀ, ਮੈਂ ਜਿਹੜੇ ਬੇਲਾਂ ਇਹਨਾਂ ਜਾਲੀਆਂ ਵੱਲ ਚੜ੍ਹਾ ਦਾਂਗੇ ਆਪਾਂ। ਇਹ ਸੀ ਮੇਰਾ ਮੇਨ ਮਕਸਦ। ਜਾਲੀ ਤੇ ਇੱਕ ਹੋਰ ਵੀ ਰਹਿ ਗਿਆ ਆਪਣੇ। ਚਲੋ ਹੁਣ ਜਿਹੜੇ ਇੰਨੇ ਮਹਿੰਗੇ ਬੂਟੇ ਪਿਛਲੇ ਸਾਲ ਵੀ ਮੈਂ ਲਾਏ ਤੇ ਇੰਨੇ ਮਹਿੰਗੇ ਬੂਟੇ ਇਹ ਤੇ ਹੋਏ ਉਹ ਨਹੀਂ ਹੈਗੇ, ਕਿਉਂ ਇੱਥੇ ਬੈਣਾ ਆ ਜਾਂਦੀ ਤੇ ਉਹ ਸਾਲੇ ਖਾ ਜਾਂਦੀ ਤੇ ਆ ਕੇ। ਇੱਕ ਤਾਂ ਇੱਥੇ ਆ ਇੱਧਰ ਇੱਕ ਛੋਟਾ ਜਿਹਾ ਦਰਵਾਜ਼ਾ ਲਾਉਣਾ ਪੈਣਾ। ਕਈ ਵਾਰ ਮੈਨੂੰ ਐਂ ਡਰ ਲੱਗੀ ਜਾਂਦਾ ਵੀ ਜੇ ਕੋਈ ਇੱਥੇ ਚੀਜ਼ ਵੜ ਗਈ, ਉਹ ਕਿਤੇ ਭੁੱਲ ਗਈ ਰਸਤਾ ਵੀ ਕਿੱਧਰ ਨੂੰ ਨਿਕਲਣਾ, ਬਸ ਫਿਰ ਇੱਥੇ ਹੀ ਖਿਲਾਰਾ ਪਾਊਗੀ ਉਹ। ਇੱਕ ਇੱਥੇ ਛੋਟਾ ਜਿਹਾ ਦਰਵਾਜ਼ਾ ਬਣਾ ਦਈਏ ਯਾਰ। ਹੁਣ ਤਾਂ ਮੈਂ ਇੱਥੇ ਕੁਰਸੀ ਰੱਖ ਦਿੰਦਾ ਮੂਹਰੇ ਇੱਦਾਂ। ਆਹ ਤੁਹਾਨੂੰ ਦੱਸਦਾ ਮੈਂ, ਇੱਦਾਂ ਮੈਂ ਕੁਰਸੀ ਰੱਖ ਦਿੰਦਾ ਇੱਥੇ ਮੂਹਰੇ। ਜੇ ਇੱਥੇ ਕੁਰਸੀ ਰੱਖਤੀ ਆ, ਇਹ ਹੁਣ ਮੇਰਾ ਕਰਦੀ ਹੈ ਦਰਵਾਜ਼ੇ ਦਾ ਕੰਮ। ਇੱਥੇ ਰੱਖ ਦਿੰਦਾ। ਇਹ ਹੋ ਗਿਆ ਜੀ, ਹੁਣ ਮੇਰੇ ਦਰਵਾਜ਼ੇ ਦਾ ਕੰਮ ਕਰਦੀ ਹੈ ਇਹ। ਬਾਕੀ ਤੁਸੀਂ ਮੇਰੀ ਲਾਈਵ ਵੀਡੀਓ ਨੂੰ ਬਹੁਤ ਪਿਆਰ ਦਿੰਦੇ, ਸਤਿਕਾਰ ਦਿੰਦੇ ਆ। ਤੇ ਲੈ ਭਾਈ, ਹੁਣ ਤਾਂ ਲੌਕ ਵੀ ਲਾ ਦਈਏ। ਚੱਲੀਏ ਘਰ ਤੇ ਫੋਨ ਆ ਰਿਹਾ। ਜੱਗ ਕਿੱਧਰ ਰੱਖਤਾ ਉਹਨਾਂ ਨੇ? ਉਹ ਅੱਛਾ, ਉੱਧਰ ਰੱਖਤਾ। ਲੈ ਭਾਈ, ਕਿਹੜੇ ਬੰਦੇ ਆ? ਅੱਧੇ ਚੱਲੇ ਕਿੱਧਰ? ਅੱਛਾ, ਬੋਲਟ ਮੋਟਰਸਾਈਕਲ ਪਰ ਆ ਕੋਈ। ਲੈ ਵੀ ਲੈ। ਅੱਜ ਕੱਲ੍ਹ ਦਾ ਜਿਹੜਾ ਬਜਟ ਚੱਲਦਾ, ਉਹਦਾ ਰੌਲਾ ਪੈ ਰਿਹਾ। ਮੈਂ ਤਾਂ ਸਮਝ ਨਹੀਂ ਆਉਂਦੀ ਕਿਉਂ ਉਹ ਲੜੀ ਜਾਂਦੇ ਆ ਯਾਰ। ਇੱਧਰ ਤੇ ਉਹ ਬੋਲ ਦਿੰਦੇ, ਉੱਧਰ ਤੇ ਉਹ ਬੋਲ ਦਿੰਦੇ ਆ। ਹੁਣ ਉੱਧਰ ਤੇ ਉਹ ਕਹਿੰਦੇ ਆ, ਕੱਲ੍ਹ ਮੈਂ ਦੇਖ ਰਿਹਾ, ਸਾਰੇ ਬੈਠਾ ਪਰਿਵਾਰ ਦੇਖ ਰਿਹਾ ਤਾ ਬੈਠਾ, ਉਹ ਕਹਿੰਦੇ ਤੁਹਾਡੀ ਉਹ ਕਿੱਥੇ ਗਈ ਜਿਹੜੀ ਤੁਸੀਂ ਔਰਤਾਂ ਵਾਸਤੇ ਕਿਹਾ ਤਾ 1000 ਰੁਪਏ, 2000 ਰੁਪਏ ਕਿਹਾ ਤਾ ਮਹੀਨੇ ਦਾ ਭੱਤਾ ਦੇਵਾਂਗੇ ਅਸੀਂ। ਇੱਧਰ ਤੇ ਇਹ ਕਹਿ ਦਿੰਦੇ ਆ, ਤੁਹਾਡੇ ਕੈਪਟਨ ਦੀ ਘਰ ਘਰ ਨੌਕਰੀ ਕਿੱਥੇ ਗਈ? ਇੱਕ ਦੂਜੇ ਨੂੰ ਬੋਲੀ ਜਾਂਦੇ ਆ, ਕੋਈ ਮੇਨ ਹੱਲ। ਹੁਣ ਹੌਲੀ ਹੌਲੀ ਇਹ ਸਰਕਾਰ ਆਈ ਆ, ਹੌਲੀ ਹੌਲੀ ਸ਼ਰਤਾਂ ਪੂਰੀਆਂ ਹੋਣਗੀਆਂ। ਜੇ ਤੁਸੀਂ ਕੰਮ ਵਧੀਆ ਕਰੇ ਹੁੰਦੇ, ਜਿਹੜੇ ਦੂਜੀਆਂ ਪਾਰਟੀਆਂ, ਤੁਸੀਂ ਹੁੰਦੇ ਸੱਤਾ ਵਿੱਚ ਹੁਣ ਇਸ ਟਾਈਮ, ਉਹ ਦੂਜੇ ਸਾਈਡ ਬੈਠੇ ਹੁੰਦੇ। ਹੁਣ ਭਾਵੇਂ ਭਗਵੰਤ ਮਾਨ, ਪਰ ਭਗਵੰਤ ਮਾਨ ਇੱਕ ਚੀਜ਼ ਆ ਵੀ ਗੱਲਾਂ ਦਾ ਇਹਨੂੰ ਕੋਈ ਜਿੱਤ ਨਹੀਂ ਸਕਦਾ ਗੱਲਾਂ ਦੇ ਵਿੱਚ। ਗੱਲ ਐਸੀਆਂ ਕੱਢ ਕੱਢ ਕੇ ਮਾਰਦੇ, ਪੂਰੀਆਂ ਪੂਰੀਆਂ ਚੀਜ਼ਾਂ ਵਿੱਚ ਕਹਿ ਦਿੰਦਾ ਸੀ ਨੂੰ। ਹੁਣ ਕੱਲ੍ਹ ਕਹਿ ਰਿਹਾ ਸੋਨੇ ਦੇ ਬਿਸਕੁਟ ਵਾਲੀ ਸਮਗਲਿੰਗ ਦਾ ਕੋਈ ਰੌਲਾ ਜਿਹਾ ਪਾ ਰਿਹਾ ਵਿੱਚ ਕੋਈ। ਉਹ ਇੱਦਾਂ ਕਰ ਰਿਹਾ ਤਾਂ ਕੱਢੂਗਾ ਹੌਲੀ ਹੌਲੀ ਸੱਪ ਇਹ। ਉਹ ਕਹਿੰਦਾ ਚੁੱਪੇ ਕਰੋ, ਚੁੱਪੇ ਕਰੋ, ਚੁੱਪ ਕਰਾਉਂਦਾ ਉਹਨਾਂ ਨੂੰ। ਪਰ ਜੇ ਨਹੀਂ ਚੁੱਪ ਹੁੰਦੇ, ਹੁਣ ਕੱਢੂ ਇੱਕ ਅੱਧੇ ਦਿਨ 'ਚ ਹੁਣ ਉਹ। ਬਾਕੀ ਇੱਧਰ ਜਿਹੜਾ ਚੰਡੀਗੜ੍ਹ ਵਾਲੀ ਸਾਈਡ ਬਣਿਆ, ਉਹਦੇ ਵਿੱਚ ਚਿੱਠਾ ਜਿਹਾ ਕੱਢਿਆ ਤਾ। ਤੇ ਜੇ ਗਲਤ ਕੰਮ ਕਰੇ ਤਾਂ ਯਾਰ ਧਾਰਾ ਲਿਖੋ, ਪੁਲਿਸ ਪਰਚਾ ਦਰਜ ਕਰੋ ਉਹਨਾਂ ਪਰ। ਜੇ ਭਾਈ ਤੁਸੀਂ ਆਪਣੀ ਸੱਤਾ ਦਾ ਨਜਾਇਜ਼ ਫਾਇਦਾ ਉਠਾਇਆ, ਠੀਕ ਹੈ, ਪਰਚਾ ਦਰਜ ਕਰੋ ਅਗਲੇ ਪਰ। ਜੇ ਕੋਈ ਸਾਡੇ ਵਰਗਾ ਹੁੰਦਾ ਉਹਨੂੰ ਕੱਦਾ ਚੱਲ ਭਾਈ। ਚਲੋ ਭਾਈ, ਹੁਣ ਮੈਂ ਦੇਖ ਰਿਹਾ ਤਾਂ ਵੀ ਤੇਲੇ ਦੀ ਸਪਰੇਅ ਹੋਣੀ ਨਹੀਂ ਹੈਗੀ। ਮੈਂ ਕਿਹਾ ਲੈ ਤਾਂ 1000 ਰੁਪਏ ਦੀ ਦਵਾਈ ਲੈ ਤਾਂ ਮੋੜੇ ਦੇਣੀ, ਠੀਕ ਹੀ ਆ। ਵੀ ਤੇਲੇ ਦੀ ਕਰਨੀ ਵੀ ਹਾਲੇ ਵੀ ਦੇਖਦੇ ਹਾਂ ਹਾਲੇ ਵੀ ਤੇਲੇ ਦੀ ਹੋਊਗੀ। ਬਸ ਹੋਰ 10 ਤੋਂ 15 ਦਿਨ ਤੱਕ ਆਪਣੇ ਚਾਰੇ ਪਾਸੇ ਇੱਥੇ ਹਰਿਆ ਭਰਿਆ ਹੋ ਜਾਣਾ। ਪਰ ਹੁਣ ਤਾਂ ਹਾਲੇ ਕਣਕ ਸੁੱਕੂਗੀ ਇੱਕ ਵਾਰੀ, ਹੁਣ ਪੱਤੇ ਪੁੱਤੇ ਆ ਜਾਣਗੇ, ਚਾਰੇ ਪਾਸੇ ਹਰਿਆ ਭਰਿਆ ਹੋ ਜਾਣਾ। ਫਿਰ ਇੱਥੇ ਤਾਂ ਮੈਂ ਜਾਇਆ ਕਰੂੰਗਾ ਨਾ, ਆਹ ਜਿਹੜਾ ਵਿਊ ਹੋਊਗਾ ਇੱਥੇ ਤੇ ਬਹੁਤ ਸੋਹਣਾ ਹੋਊਗਾ। ਇੱਧਰ ਹੀ ਪੱਤੇ, ਇੱਧਰ ਹੀ ਪੱਤੇ, ਪੀਲਾ ਹਰਾ ਜਿਹਾ ਮੋਟਰ ਦਾ ਵਿਊ ਇੱਥੇ ਬਹੁਤ ਸੋਹਣਾ ਹੋਊਗਾ। ਫਿਰ ਪਿੱਛੇ ਆ ਤੁਹਾਨੂੰ ਦਿਖਾਉਂਦਾ ਇੱਥੇ ਤੇ, ਇਹ ਮੋਟਰ ਦੇ ਪਿੱਛੇ ਨਾ ਪੱਤੇ ਹੋ ਜਾਣੇ ਹਰੇ ਹਰੇ, ਜਿਹੜੇ ਉੱਪਰ ਪੱਤੇ ਦਿਖਦੇ ਨਾ ਪੱਤੇ ਆਹ, ਫਿਰ ਬਹੁਤ ਸੋਹਣਾ ਵਿਊ ਹੋਣਾ ਇੱਥੇ ਤੇ ਮੋਟਰ ਦਾ ਆਹ, ਇੱਥੇ ਤੇ। ਫਿਰ ਹੋਰ ਰੰਗ ਉਹ ਲੱਗੂਗਾ ਜੀ ਇੱਥੇ। ਚਲੋ, ਧੰਨਵਾਦ ਲਾਈਵ ਵੀਡੀਓ ਦੇਖਣ ਵਾਸਤੇ।